ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਪਿੰਡ ਤੱਕ, ਇਸ ਦੀ ਪੰਚਾਇਤ ਤੱਕ ਜੋ ਵੀਡੀਓ ਤੁਸੀਂ ਦੇਖ ਰਹੇ ਹੋ।
ਆ ਬਾਣੇ ਦੇ ਵਿੱਚ ਲੁਟੇਰੇ ਫਿਰਦੇ, ਇੱਕ ਮਿੰਟ ਚੁੱਪ ਕਰ ਜਾ। ਬਾਣੇ ਦੇ ਵਿੱਚ ਲੁਟੇਰੇ ਫਿਰਦੇ ਆ।
ਕੋਈ ਗੱਲ ਨਹੀਂ।
ਗੁਰੂ ਦੇ ਬਾਣੇ ਨੂੰ ਬਦਨਾਮ ਕਰ ਰਹੇ ਆ। ਇਹ ਸਾਡੇ ਸੁਬਾਹ ਗੁਰਦੁਆਰਾ ਸਾਹਿਬ ਦੇ ਵਿੱਚ ਗਏ, ਉੱਥੇ ਸਾਨੂੰ ਕਹਿੰਦੇ ਅਨਾਊਂਸਮੈਂਟ ਕਰੋ। ਅਸੀਂ ਅਨਾਊਂਸਮੈਂਟ ਤੋਂ ਜਵਾਬ ਦਿੱਤਾ ਇਹਨਾਂ ਨੂੰ। ਅਸੀਂ ਇਹਨਾਂ ਨੂੰ ਉੱਥੋਂ ਗੁਰਦੁਆਰਾ ਸਾਹਿਬ ਚੋਂ ਚਾਹ ਪਾਣੀ ਛਕਾ ਕੇ ਪਿੰਡ ਦੇ ਸਾਨੂੰ ਅਸੀਂ ਇਹ ਆਂਹਦੇ ਅਸੀਂ ਜਾਂਦੇ ਆ। ਇਹ ਸਾਨੂੰ ਭੁਲੇਖਾ ਦੇ ਕੇ ਪਿੰਡ ਦੇ ਵਿੱਚ ਵੜ ਗਏ। ਹੁਣ ਸਾਨੂੰ ਪਤਾ ਲੱਗਾ ਵੀ ਇਹ ਪਿੰਡ ਦੇ ਵਿੱਚੋਂ ਮੰਗਦੇ ਫਿਰਦੇ ਆ।
ਚਲੋ ਜੇ ਸਿੰਘਾ।
ਇਹ ਗੁਰੂ ਦਾ ਬਾਣਾ ਤੁਹਾਨੂੰ ਮੰਗਣ ਦੀ ਖਾਤਰ ਨਹੀਂ ਦਿੱਤਾ।
ਆ ਜਾਓ।
ਅਸੀਂ ਇਹਨਾਂ ਨੂੰ ਪੁੱਛਿਆ, ਸਾਨੂੰ ਜਪਜੀ ਸਾਹਿਬ ਦਾ ਪਾਠ ਸੁਣਾ ਦਿਓ।
ਕੋਈ ਗੱਲ ਨਹੀਂ।
ਇਹ ਆਂਹਦੇ ਸਾਨੂੰ ਆਉਂਦਾ ਨਹੀਂ। ਅਸੀਂ ਇਹਨਾਂ ਨੇ ਪਰਕਰਮਾ ਕੀਤੀ ਗੁਰੂ ਸਾਹਿਬ ਨੂੰ, ਇਹਨਾਂ ਨੇ ਪੁੱਠੇ ਲੋਟ ਕੀਤੀ। ਅਸੀਂ ਇਹ ਪਰਕਰਮਾ ਦਾ ਤੁਸੀਂ ਮਤਲਬ ਦੱਸੋ। ਇਹਨਾਂ ਨੂੰ ਉਤਾਰੋ ਥੱਲੇ।
ਆ ਜਾਓ।
ਇਹਨਾਂ ਨੂੰ ਪਰਕਰਮਾ ਦਾ ਨਹੀਂ ਮਤਲਬ, ਪੁੱਠੇ ਪਾਸੇ ਦੇ ਇਹਨਾਂ ਨੇ ਗੁਰੂ ਦੇ ਸਿਧਾਂਤਾਂ ਨਾਲ ਵਿਗਾੜ ਕਰ ਰਹੇ ਆ ਇਹ ਬੰਦੇ। ਇਹ ਪਿੰਡ ਦੇ ਵਿੱਚੋਂ ਮੰਗਦੇ ਫਿਰਦੇ ਆ ਇਸ ਵੇਲੇ। ਇਹਨਾਂ ਲੁਟੇਰਿਆਂ ਤੋਂ ਬਚੋ, ਇਹਨਾਂ ਨੂੰ ਕੋਈ ਤੁਸੀਂ
ਦਾਸ ਬਲਜੀਤ ਸਿੰਘ 96 ਕਰੋੜੀ ਤਰਨਾ ਦਲ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਸੇਵਾਦਾਰ ਵੀ ਲਾਇਆ ਗਿਆ ਪੰਥ ਦੀ ਤੇ ਨਾਲ ਹੋਰ ਵੀ ਕਾਰ ਸਮਾਜ ਸੇਵਕ ਦੀ, ਕਿਉਂਕਿ ਦਾਸ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੀ ਪੰਥ ਦੀ ਸੇਵਾ 'ਚ 24 ਘੰਟੇ ਹਾਜ਼ਰ ਆ। ਤੇ ਇੱਕ ਆ ਵੀਡੀਓ ਹੁਣ ਇਹਨਾਂ ਗਰੁੱਪ 'ਚ ਇੱਕ ਪਈ ਆ ਕਿ ਇੱਕ ਨਿਹੰਗ ਸਿੰਘ ਪਿੰਡ ਦੇ ਵਿੱਚ ਗਏ ਨੇ, ਗੁਰੂ ਘਰ ਜਾ ਕੇ ਜੋ ਪਿੰਡ ਦਾ ਪ੍ਰਧਾਨ ਹੋਣਾ ਗੁਰਦੁਆਰਾ ਸਾਹਿਬ ਦਾ, ਉਹਨਾਂ ਨੂੰ ਜਾ ਕੇ ਕਿਹਾ ਵਾ ਕਿ ਤੁਸੀਂ ਅਨਾਉਂਸਮੈਂਟ ਕਰ ਦਿਓ, ਜੋ ਵੀ ਡੇਰੇ ਤੇ ਜਾਂ ਦਲ ਪੰਥ ਨੂੰ ਕਣਕ ਜਾਂ ਕੁਛ ਵੀ ਚਾਹੀਦਾ ਤੇ ਅਨਾਉਂਸਮੈਂਟ ਕਰ ਦਿਓ ਕਿ ਆਏ ਬਾਬਾ ਜੀ ਉਸ ਗੁਰਦੁਆਰੇ ਵੱਲ ਤੋਂ ਉਸ ਦਲ ਪੰਥ ਦੀ ਗੱਡੀ ਅੱਜ ਆਈ ਹੋਈ ਹੈ ਸਿੰਘ, ਤੇ ਜੋ ਵੀ ਸੇਵਾ ਕੋਈ ਆਉਣਾ ਚਾਹੁੰਦਾ ਆ ਕੇ ਉੱਥੇ ਦੇ ਸਕਦਾ। ਤਾਂ ਇਹ ਕਹਿ ਰਿਹਾ ਜੀ ਪਹਿਲਾਂ ਤਾਂ ਅਸੀਂ ਵੀਡੀਓ ਪਾਉਣ ਤੋਂ, ਅਨਾਉਂਸਮੈਂਟ ਕਰਨ ਤੋਂ ਮਨਾ ਕਰਤਾ, ਅਨਾਉਂਸਮੈਂਟ ਨਹੀਂ ਕਰਨੀ। ਫਿਰ ਗੱਡੀ ਘੇਰ ਕੇ ਉਹਨਾਂ ਦੀ ਵੀਡੀਓ ਬਣਾ ਰਿਹਾ ਕਿ ਇਹ ਪੁੱਠੀ ਪਰਕਰਮਾ ਕਰਦੇ ਨੇ। ਪਹਿਲਾਂ ਨਾ ਇਹਨੂੰ ਕੁੱਤੇ ਦੇ ਹੱਡ ਨੂੰ ਬੰਦਾ ਪੁੱਛੇ, ਪਰਕਰਮਾ ਦਾ ਮਤਲਬ ਤੈਨੂੰ ਪਤਾ? ਤੂੰ ਮਰਿਆਦਾ ਦੱਸਣ ਡਿਆ। ਪਰਕਰਮਾ ਗੁਰੂ ਕਲਗੀਧਰ ਮਹਾਰਾਜ ਦਸ਼ਮੇਸ਼ ਪਿਤਾ ਤੋਂ ਚੱਲਦੀ ਆ ਰਹੀ ਆ, ਇਤਿਹਾਸ ਦੇ ਕੋ ਦੇਖ ਪਹਿਲਾਂ। ਆਪ ਤੂੰ ਪੱਗ ਬੰਨ੍ਹੀ ਦੀ ਆ, ਭੰਗਵੇਂ ਜਿਹੇ ਰੰਗ ਦੀ ਆ, ਲਾਲ ਜੀ। ਭਲਾ ਇਹਦੇ ਮੈਨੂੰ ਦੱਸ ਇਹ ਕਿਹੜੀ ਮਰਿਆਦਾ 'ਚ ਆ? ਨੰਬਰ 2 ਤੇ ਇਹ ਕਹਿ ਰਿਹਾ ਕਿ ਇਹ ਲੁੱਟ ਖੋਹ ਕਰਨ ਆਏ ਆ। ਕਿਹੜੀ ਲੁੱਟ ਖੋਹ ਕਰਨਾ? ਜਦ ਕਿ ਉਹ ਸਿੰਘ ਮੂੰਹ ਤੇ ਕਹਿ ਰਿਹਾ ਕਿ ਸਾਡੇ ਗੁਰੂ ਘਰ ਆ ਜਾਓ, ਡੇਰੇ ਤੇ ਆ ਜਾਓ, ਆ ਕੇ ਗੱਲ ਕਰੋ ਬਾਬੇ ਨਾਲ। ਜੇ ਉਹਨੇ ਕਹੇ ਠੀਕ ਆ, ਬਾਣੇ ਦੇ ਵਿੱਚ ਆਉਂਦੇ ਆ, ਪਿੰਡਾਂ ਦੇ ਵਿੱਚ ਮੰਗਣ ਸਾਰਾ ਕੁਝ ਆਉਂਦੇ ਆ, ਤੁਸੀਂ ਕਾਰਵਾਈ ਕਰਨਾ ਰਾਈਟ ਆ ਤੁਹਾਡਾ, ਕਾਰਵਾਈ ਕਰੋ, ਪੁੱਛੋ, ਪੜਤਾਲ ਕਰੋ, ਮੈਂ ਪੜਤਾਲ ਕਰਨਾ ਬਣਦਾ ਆ। ਵੀਡੀਓ ਬਣਾ ਲਈ ਜੀ, ਇਹ ਕਰਨ ਆ ਗਏ ਆ, ਆਪਣੇ ਨੰਬਰ ਬਣਾ ਰਿਹਾ। ਜਾਂ ਤਾਂ ਬਾਈ ਜਾ ਕੇ ਡੇਰੇ ਤੇ, ਜਿਨ੍ਹਾਂ ਦੇ ਡੇਰੇ ਤੇ ਸਿੰਘ ਆ, ਉੱਥੇ ਜਾ ਕੇ ਗੱਲ ਕਰ, ਮਾਫੀ ਮੰਗ ਜਿਹੜਾ ਤੂੰ ਆ ਬੋਲਿਆ। ਮੈਂ ਦਲ ਪੰਥ ਨੂੰ ਕਹਾਂਗਾ, ਬੇਨਤੀ ਕਰਾਂਗਾ, ਇੱਥੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਨਾ, ਕਾਰਵਾਈ ਕਰਨ ਦਾ ਫਰਜ਼ ਆ। ਪਹਿਲਾਂ ਤਾਂ ਪਿੰਡ ਦੀ ਵੀਡੀਓ ਦੱਸੋ, ਵੀਡੀਓ ਕਿੱਥੋਂ ਦੀ ਆ, ਤਾਂ ਕਿ ਆਪਾਂ ਵੀ ਉਸ ਪੰਚਾਇਤ ਨਾਲ, ਪਿੰਡ ਦੇ ਨਾਲ ਗੱਲ ਕਰੀਏ ਜਾਂ ਅਸੀਂ ਖੁਦ ਜਾਵਾਂਗੇ ਉੱਥੇ। ਠੀਕ ਹੈ ਸੰਗਤ ਜੀ, ਬਾਕੀ ਸਾਰੇ ਦਲ ਪੰਥ ਅੱਗੇ ਬੇਨਤੀ ਆ ਪੰਥ ਦੇ ਕਿ ਇੱਥੇ ਵੱਧ ਤੋਂ ਵੱਧ ਜਾਏ ਨਾ, ਕੁੱਤੇ ਦੇ ਹੱਡ ਤੋਂ ਨਾ ਮਾਫੀ ਮੰਗਾਓ। ਮਾਫੀ ਕੀ, ਮੈਂ ਨਾ ਛਿੱਤਰ ਪਰੇਡ ਹੋਣੀ ਚਾਹੀਦੀ ਯਾਰ। ਸਿਆਣਾ ਬਿਆਣਾ ਬੰਦਾ ਤੂੰ, ਮਰਿਆਦਾ ਤੇ ਗੱਲਾਂ ਚੱਕਣੇ, ਆਪ ਸਿੰਘ ਹੋ ਗਏ, ਅੰਮ੍ਰਿਤਧਾਰੀ ਬੰਦਾ ਹੋ ਗਏ। ਬਾਕੀ ਠੀਕ ਹੈ ਸੰਗਤ ਜੀ, ਆਪਣੇ ਵਿਚਾਰ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।